ਸਤਿ ਸ਼੍ਰੀ ਅਕਾਲ ਜੀ। ਕੀ ਤੁਸੀਂ ਕਦੇ ਸੋਚਿਆ ਹੈ ਕਿ ਰਿਟਾਇਰਮੈਂਟ ਤੋਂ ਬਾਅਦ ਤੁਹਾਡੀ ਜ਼ਿੰਦਗੀ ਕਿਹੋ ਜਿਹੀ ਹੋਵੇਗੀ? ਕੀ ਤੁਸੀਂ ਆਪਣੇ ਕੈਨੇਡਾ ਪੈਨਸ਼ਨ ਪਲਾਨ CPP ਤੋਂ ਪੂਰੇ ਪੈਸੇ ਪ੍ਰਾਪਤ ਕਰ ਰਹੇ ਹੋ? ਯਕੀਨ ਮੰਨੋ, ਬਹੁਤ ਸਾਰੇ ਕੈਨੇਡੀਅਨ ਨਹੀਂ। ਇਹ ਸੁਣ ਕੇ ਤੁਹਾਨੂੰ ਹੈਰਾਨੀ ਹੋਵੇਗੀ, ਕੈਨੇਡਾ 'ਚ ਬਹੁਤ ਸਾਰੇ ਆਪਣੇ ਪੰਜਾਬੀ ਭਰਾ ਆਪਣੀ ਪੈਨਸ਼ਨ 40% ਤੋਂ ਵੀ ਘੱਟ ਲੈ ਰਹੇ ਹਨ। ਬਹੁਤ ਸਾਰੇ ਲੋਕਾਂ ਨੂੰ ਇਸ ਬਾਰੇ ਨਹੀਂ ਪਤਾ। ਅੱਜ ਇਸ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਰਿਟਾਇਰਮੈਂਟ ਤੋਂ ਬਾਅਦ ਵੱਧ ਤੋਂ ਵੱਧ ਪੈਨਸ਼ਨ ਕਿਸ ਤਰ੍ਹਾਂ ਹਾਸਲ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣਾ ਤਾਂ ਜੋ ਤੁਸੀਂ ਕੋਈ ਵੀ ਜ਼ਰੂਰੀ ਜਾਣਕਾਰੀ ਮਿਸ ਨਾ ਕਰ ਜਾਓ। ਆਓ ਸਭ ਤੋਂ ਪਹਿਲਾਂ ਇਸ ਵੱਡੇ ਸਵਾਲ ਦਾ ਜਵਾਬ ਲੱਭੀਏ। ਜਦੋਂ ਰਿਟਾਇਰਮੈਂਟ ਦੀ ਗੱਲ ਆਉਂਦੀ ਹੈ ਤਾਂ ਹਰ ਕੋਈ ਇੱਕੋ ਜਿਹੀ ਰਕਮ ਕਿਉਂ ਨਹੀਂ ਪ੍ਰਾਪਤ ਕਰਦਾ? ਜੇਕਰ ਤੁਸੀਂ ਸੋਚਦੇ ਹੋ ਕਿ CPP ਸਿਰਫ ਇੱਕ ਫਾਰਮ ਭਰਨ ਦੀ ਗੱਲ ਹੈ, ਤਾਂ ਤੁਸੀਂ ਗਲਤ ਹੋ। ਇਹ ਇਸ ਤੋਂ ਬਹੁਤ ਜ਼ਿਆਦਾ ਗੁੰਝਲਦਾਰ ਹੈ। 2024 ਦੇ ਅੰਕੜਿਆਂ ਤੇ ਇੱਕ ਨਜ਼ਰ ਮਾਰੀਏ। ਜੇਕਰ ਤੁਸੀਂ 65 ਸਾਲ ਦੀ ਆਮ ਉਮਰ ਵਿੱਚ ਆਪਣੀ ਪੈਨਸ਼ਨ ਸ਼ੁਰੂ ਕਰਦੇ ਹੋ, ਤਾਂ ਤੁਹਾਨੂੰ ਹਰ ਮਹੀਨੇ ਵੱਧ ਤੋਂ ਵੱਧ $1364.60 ਮਿਲ ਸਕਦੇ ਹਨ। ਪਰ ਸੱਚਾਈ ਇਹ ਹੈ ਕਿ ਅਪ੍ਰੈਲ 2024 ਵਿੱਚ 65 ਸਾਲ ਦੀ ਉਮਰ ਵਿੱਚ ਨਵੀਂ ਰਿਟਾਇਰਮੈਂਟ ਪੈਨਸ਼ਨ ਲੈਣ ਵਾਲੇ ਲੋਕਾਂ ਦੀ ਐਵਰੇਜ ਮੰਥਲੀ ਰਕਮ ਸਿਰਫ $816.52 ਸੀ। ਸੋਚੋ, ਇਹ ਵੱਧ ਤੋਂ ਵੱਧ ਤੋਂ 40.16% ਘੱਟ ਹੈ। ਹੁਣ ਉਮਰ ਦੇ ਹਿਸਾਬ ਨਾਲ ਇਹ ਅੰਕੜੇ ਕਿਵੇਂ ਬਦਲਦੇ ਹਨ, ਉਹ ਵੀ ਦੇਖ ਲਓ। 60 ਸਾਲ ਦੀ ਉਮਰ ਤੇ ਜੇ ਤੁਸੀਂ ਇੰਨੀ ਜਲਦੀ ਸ਼ੁਰੂ ਕਰਦੇ ਹੋ ਤਾਂ ਤੁਹਾਡੇ ਲਾਭ ਬਹੁਤ ਘੱਟ ਹੋ ਜਾਂਦੇ ਹਨ, ਸਿਰਫ $522 ਅਤੇ ਵੱਧ ਤੋਂ ਵੱਧ $873। 70 ਸਾਲ ਦੀ ਉਮਰ ਤੇ ਜੇਕਰ ਤੁਸੀਂ ਸਬਰ ਰੱਖਦੇ ਹੋ ਅਤੇ ਇੰਨੀ ਦੇਰ ਤੱਕ ਇੰਤਜ਼ਾਰ ਕਰਦੇ ਹੋ, ਤਾਂ ਨਤੀਜੇ ਬਹੁਤ ਬਿਹਤਰ ਹੋ ਸਕਦੇ ਹਨ, $1155 ਅਤੇ ਵੱਧ ਤੋਂ ਵੱਧ $1937। ਇਹ ਸਪਸ਼ਟ ਹੈ, ਤੁਹਾਡੀ ਚੋਣ ਤੁਹਾਡੇ ਰਿਟਾਇਰਮੈਂਟ ਦੇ ਬੈਂਕ ਖਾਤੇ ਤੇ ਸਿੱਧਾ ਅਸਰ ਪਾਉਂਦੀ ਹੈ। ਪਰ ਇਹ ਸਿਰਫ ਉਮਰ ਬਾਰੇ ਨਹੀਂ ਹੈ। ਚਲੋ ਦੋ ਦੋਸਤਾਂ ਦੀ ਕਹਾਣੀ ਨਾਲ ਇਸ ਗੱਲ ਨੂੰ ਹੋਰ ਵਧੀਆ ਤਰੀਕੇ ਨਾਲ ਸਮਝੀਏ। ਕਮਲ ਅਤੇ ਪ੍ਰੀਤ ਦੋਵੇਂ 65 ਸਾਲ ਦੇ ਹਨ, ਦੋਵੇਂ ਕੈਨੇਡਾ ਵਿੱਚ ਰਹਿੰਦੇ ਹਨ, ਪਰ ਉਹਨਾਂ ਨੂੰ ਮਿਲਣ ਵਾਲੀ CPP ਦੀ ਰਕਮ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਕਮਲ ਨੂੰ ਮਿਲਦੇ ਹਨ $816, ਜਦੋਂ ਕਿ ਪ੍ਰੀਤ ਨੂੰ ਪੂਰੇ $1364। ਕੀ ਤੁਹਾਨੂੰ ਲੱਗਦਾ ਹੈ ਕਿ ਇਹ ਸਿਰਫ ਕਿਸਮਤ ਦੀ ਗੱਲ ਹੈ? ਨਹੀਂ ਜੀ, ਇਸ ਦੇ ਪਿੱਛੇ ਪੱਕੇ ਕਾਰਨ ਹਨ। ਤਾਂ ਇਸ ਦੇ ਮੁੱਖ ਕਾਰਨ ਹਨ ਤੁਹਾਡੇ ਕੰਟਰੀਬਿਊਸ਼ਨਸ। ਇਹ ਤੁਹਾਡੇ CPP ਦੀ ਨੀਂਹ ਹੈ। ਤੁਸੀਂ ਆਪਣੀ ਕੰਮਕਾਜੀ ਜ਼ਿੰਦਗੀ ਦੌਰਾਨ ਕਿੰਨਾ ਕੰਟਰੀਬਿਊਸ਼ਨਸ ਪਾਇਆ ਹੈ ਅਤੇ ਕਿੰਨੇ ਸਮੇਂ ਲਈ ਪਾਇਆ ਹੈ, ਇਹ ਸਭ ਤੋਂ ਮਹੱਤਵਪੂਰਨ ਹੈ। ਕਰਮਚਾਰੀ ਅਤੇ ਮਾਲਕ ਦੋਵੇਂ ਕਮਾਈ ਦੇ ਆਧਾਰ ਤੇ ਕੰਟਰੀਬਿਊਸ਼ਨਸ ਪਾਉਂਦੇ ਹਨ, ਜੋ ਸਾਲਾਨਾ ਵੱਧ ਤੋਂ ਵੱਧ ਪੈਨਸ਼ਨ ਯੋਗ ਕਮਾਈ YMP ਤੱਕ ਹੁੰਦਾ ਹੈ। 2024 ਲਈ ਇਹ $68,500 ਹੈ। ਵੱਧ ਤੋਂ ਵੱਧ ਲਾਭ ਲਈ ਤੁਹਾਨੂੰ ਘੱਟੋ-ਘੱਟ 39 ਸਾਲ ਤੱਕ ਕੰਟਰੀਬਿਊਸ਼ਨਸ ਪਾਉਣਾ ਚਾਹੀਦਾ ਹੈ ਅਤੇ ਇਹ ਯਕੀਨੀ ਬਣਾਓ ਕਿ ਤੁਹਾਡੀ ਸਾਲਾਨਾ ਕਮਾਈ ਹਰ ਸਾਲ YMP ਨੂੰ ਪੂਰਾ ਕਰੇ ਜਾਂ ਉਸ ਤੋਂ ਵੱਧ ਹੋਵੇ। ਜਿੰਨਾ ਜ਼ਿਆਦਾ ਤੁਸੀਂ ਲਗਾਤਾਰ ਕੰਟਰੀਬਿਊਸ਼ਨਸ ਪਾਉਂਦੇ ਹੋ, ਉਨਾ ਹੀ ਜ਼ਿਆਦਾ ਤੁਹਾਨੂੰ ਅੰਤ ਵਿੱਚ ਮਿਲਦਾ ਹੈ। ਐਵਰੇਜ ਅਰਨਿੰਗਸ, ਇਹ ਤੁਹਾਡੇ ਕੰਟਰੀਬਿਊਸ਼ਨਸ ਨਾਲ ਸਿੱਧਾ ਜੁੜਿਆ ਹੈ। ਤੁਹਾਡੇ ਕਰੀਅਰ ਵਿੱਚ ਤੁਹਾਡੀ ਕਮਾਈ ਵੀ ਤੁਹਾਡੇ CPP ਦੀ ਰਕਮ ਨੂੰ ਪ੍ਰਭਾਵਿਤ ਕਰਦੀ ਹੈ।
CPP ਭੁਗਤਾਨ ਦੀ ਗਣਨਾ ਤੁਹਾਡੀ ਕਮਾਈ ਦੇ ਸਭ ਤੋਂ ਵਧੀਆ 40 ਸਾਲਾਂ ਦੇ ਆਧਾਰ ਤੇ ਕੀਤੀ ਜਾਂਦੀ ਹੈ। ਉੱਚ ਕਮਾਈ ਦਾ ਮਤਲਬ ਹੈ ਉੱਚ CPP ਲਾਭ। ਜੇਕਰ ਤੁਹਾਡੀ ਸਾਲਾਨਾ ਕਮਾਈ ਲਗਾਤਾਰ ਵੱਧ ਹੈ ਅਤੇ YMP ਦੇ ਨੇੜੇ ਜਾਂ ਉਸ ਤੋਂ ਵੱਧ ਹੈ, ਤਾਂ ਤੁਹਾਡੇ ਲਾਭ ਵੱਧ ਤੋਂ ਵੱਧ ਹੋਣਗੇ। ਪਰ ਕਮਾਈ ਵਿੱਚ ਅੰਤਰਾਲ ਜਾਂ ਘੱਟ ਆਮਦਨੀ ਵਾਲੇ ਸਾਲ ਤੁਹਾਡੀ ਨੂੰ ਘਟਾ ਸਕਦੇ ਹਨ ਅਤੇ ਇਸ ਤਰ੍ਹਾਂ ਤੁਹਾਡੇ CPP ਨੂੰ ਵੀ। ਤਾਂ ਕਮਲ ਅਤੇ ਪ੍ਰੀਤ ਵਿੱਚ ਅਸਲ ਫਰਕ ਕੀ ਸੀ? ਪ੍ਰੀਤ ਨੇ ਆਪਣੀ ਕੰਮਕਾਜੀ ਜ਼ਿੰਦਗੀ ਦੇ 39 ਸਾਲਾਂ ਤੋਂ ਵੱਧ ਸਮੇਂ ਤੱਕ ਲਗਾਤਾਰ ਵੱਧ ਤੋਂ ਵੱਧ ਕੰਟਰੀਬਿਊਸ਼ਨਸ ਪਾਇਆ। ਉਸ ਦੀ ਕਮਾਈ ਹਮੇਸ਼ਾ YMP ਦੇ ਬਰਾਬਰ ਜਾਂ ਉਸ ਤੋਂ ਵੱਧ ਰਹੀ। ਇਸ ਲਈ ਪ੍ਰੀਤ ਨੂੰ ਪੂਰੇ $1364 ਮਿਲ ਰਹੇ ਹਨ। ਕਮਲ ਨੇ ਉਸ ਦੇ ਰੁਜ਼ਗਾਰ ਵਿੱਚ ਕਈ ਵਾਰ ਅੰਤਰਾਲ ਆਏ ਅਤੇ ਉਸਨੇ ਕੁਝ ਸਾਲ ਘੱਟ ਕਮਾਈ ਵਾਲੀਆਂ ਨੌਕਰੀਆਂ ਕੀਤੀਆਂ। ਨਤੀਜੇ ਵਜੋਂ ਉਸਦੇ ਕੰਟਰੀਬਿਊਸ਼ਨਸ ਦੇ ਸਾਲ ਘੱਟ ਸਨ ਅਤੇ ਕਮਾਈ ਵੀ ਘੱਟ ਰਹੀ। ਇਸੇ ਕਰਕੇ ਕਮਲ ਨੂੰ ਸਿਰਫ $816 ਮਿਲ ਰਹੇ ਹਨ। ਸਿੱਧਾ ਜਿਹਾ ਫਾਰਮੂਲਾ ਹੈ, ਜਿੰਨਾ ਜ਼ਿਆਦਾ ਤੁਸੀਂ ਕਮਾਉਂਦੇ ਹੋ ਅਤੇ ਜਿੰਨੇ ਜ਼ਿਆਦਾ ਸਾਲ ਕੰਟਰੀਬਿਊਸ਼ਨਸ ਪਾਉਂਦੇ ਹੋ, ਓਨਾ ਹੀ ਜ਼ਿਆਦਾ CPP ਤੁਹਾਡੇ ਲਈ ਤਿਆਰ ਹੁੰਦਾ ਹੈ। ਇਹ ਤੁਹਾਡੀ ਮਿਹਨਤ ਦਾ ਫਲ ਹੈ। ਹੁਣ ਸਭ ਤੋਂ ਵੱਡਾ ਸਵਾਲ, ਜੇ ਤੁਸੀਂ ਕਮਲ ਵਰਗੀ ਸਥਿਤੀ ਵਿੱਚ ਹੋ ਤਾਂ ਤੁਸੀਂ ਇਸ ਨੂੰ ਕਿਵੇਂ ਬਦਲ ਸਕਦੇ ਹੋ? ਆਪਣੇ CPP ਨੂੰ ਵੱਧ ਤੋਂ ਵੱਧ ਕਿਵੇਂ ਪ੍ਰਾਪਤ ਕਰ ਸਕਦੇ ਹੋ? ਇੱਥੇ ਕੁਝ ਸੁਝਾਅ ਹਨ ਜੋ ਤੁਹਾਡੇ ਲਈ ਗੇਮ ਚੇਂਜਰ ਸਾਬਤ ਹੋ ਸਕਦੇ ਹਨ। CPP ਪ੍ਰਾਪਤ ਕਰਦੇ ਹੋਏ ਕੰਮ ਕਰਨਾ ਜਾਰੀ ਰੱਖੋ। ਜੇਕਰ ਤੁਸੀਂ 70 ਸਾਲ ਦੀ ਉਮਰ ਤੱਕ CPP ਪ੍ਰਾਪਤ ਕਰਦੇ ਹੋਏ ਕੰਮ ਕਰਦੇ ਰਹਿੰਦੇ ਹੋ, ਤਾਂ ਤੁਸੀਂ ਪੋਸਟ ਰਿਟਾਇਰਮੈਂਟ ਬੈਨੀਫਿਟ ਦੇ ਹੱਕਦਾਰ ਹੋ ਸਕਦੇ ਹੋ। ਇਹ ਵਾਧੂ ਕੰਟਰੀਬਿਊਸ਼ਨਸ ਤੁਹਾਡੇ CPP ਭੁਗਤਾਨ ਵਿੱਚ ਹੋਰ ਵਾਧਾ ਕਰੇਗਾ। ਸੋਚੋ, ਤੁਸੀਂ ਕੰਮ ਵੀ ਕਰ ਰਹੇ ਹੋ ਅਤੇ ਤੁਹਾਡੀ ਪੈਨਸ਼ਨ ਵੀ ਵਧ ਰਹੀ ਹੈ, ਸੋਨੇ ਤੇ ਸੁਹਾਗਾ। ਘੱਟ ਆਮਦਨ ਵਾਲੇ ਸਾਲਾਂ ਨੂੰ ਛੱਡਣਾ। CPP ਤੁਹਾਨੂੰ ਆਪਣੀ ਗਣਨਾ ਤੋਂ ਆਪਣੀ ਸਭ ਤੋਂ ਘੱਟ ਆਮਦਨ ਵਾਲੇ ਸਾਲਾਂ ਦਾ 17% ਤੱਕ ਹਟਾਉਣ ਦੀ ਇਜਾਜ਼ਤ ਦਿੰਦਾ ਹੈ। ਜੇਕਰ ਤੁਸੀਂ 18 ਤੋਂ 65 ਸਾਲ ਦੀ ਉਮਰ ਤੱਕ 47 ਸਾਲ ਕੰਟਰੀਬਿਊਸ਼ਨਸ ਪਾਇਆ ਹੈ, ਤਾਂ ਇਹ ਲਗਭਗ 8 ਸਾਲਾਂ ਦੇ ਬਰਾਬਰ ਹੈ। ਇਹ ਤੁਹਾਡੇ ਕਰੀਅਰ ਵਿੱਚ ਆਏ ਘੱਟ ਜਾਂ ਬਿਨਾਂ ਕਮਾਈ ਦੇ ਸਮੇਂ ਨੂੰ ਨਜ਼ਰਅੰਦਾਜ਼ ਕਰਦਾ ਹੈ, ਜਿਸ ਨਾਲ ਤੁਹਾਡੀ ਕਮਾਈ ਦੀ ਗਣਨਾ ਉੱਚੀ ਹੋ ਜਾਂਦੀ ਹੈ। ਚਾਈਲਡ ਰੀਅਰਿੰਗ ਡ੍ਰੌਪ ਆਊਟ। ਇਹ ਉਹਨਾਂ ਮਾਪਿਆਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ। ਜੇਕਰ ਤੁਸੀਂ 7 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੀ ਦੇਖਭਾਲ ਲਈ ਕੰਮ ਤੋਂ ਛੁੱਟੀ ਲਈ ਸੀ, ਤਾਂ ਤੁਸੀਂ ਇਨ੍ਹਾਂ ਸਾਲਾਂ ਨੂੰ ਆਪਣੀ CPP ਗਣਨਾ ਤੋਂ ਬਾਹਰ ਕਢਵਾ ਸਕਦੇ ਹੋ। ਇਸ ਨਾਲ ਤੁਹਾਡਾ ਲਾਭ ਵਧੇਗਾ, ਕਿਉਂਕਿ ਉਹ ਘੱਟ ਕਮਾਈ ਵਾਲੇ ਸਾਲ ਤੁਹਾਡੀ ਨੂੰ ਘੱਟ ਨਹੀਂ ਕਰਨਗੇ। ਡਿਸੇਬਿਲਿਟੀ ਪ੍ਰੋਵੀਜ਼ਨਸ। ਜੇਕਰ ਤੁਹਾਡੀ ਜ਼ਿੰਦਗੀ ਵਿੱਚ ਵਿਕਲਾਂਗਤਾ ਕਾਰਨ ਕਮਾਈ ਪ੍ਰਭਾਵਿਤ ਹੋਈ ਹੈ, ਤਾਂ CPP ਇਨ੍ਹਾਂ ਅਵਧੀਆਂ ਨੂੰ ਤੁਹਾਡੇ ਘੱਟ ਕਮਾਈ ਵਾਲੇ ਸਾਲਾਂ ਵਿੱਚੋਂ ਬਾਹਰ ਕਰਕੇ ਤੁਹਾਡੀ ਪੈਨਸ਼ਨ ਵਧਾ ਸਕਦਾ ਹੈ। ਆਪਣੇ ਕਰੀਅਰ ਦੌਰਾਨ ਕਮਾਈ ਅਤੇ ਕੰਟਰੀਬਿਊਸ਼ਨਸ ਨੂੰ ਵੱਧ ਤੋਂ ਵੱਧ ਕਰੋ। ਹਾਂ, ਇਹ ਗੱਲ ਕਹਿਣੀ ਸੌਖੀ ਹੈ, ਪਰ ਕਰਨੀ ਔਖੀ। ਪਰ ਇਹ ਤੁਹਾਡੇ ਹੱਥ ਵਿੱਚ ਹੈ। ਕੋਸ਼ਿਸ਼ ਕਰੋ ਕਿ ਤੁਹਾਡੀ ਸਾਲਾਨਾ ਆਮਦਨ YMP ਨੂੰ ਪੂਰਾ ਕਰੇ ਜਾਂ ਉਸ ਤੋਂ ਵੱਧ ਹੋਵੇ। 2024 ਲਈ ਇਹ $68,500 ਹੈ। ਇਸ ਨੂੰ ਕਿਵੇਂ ਕਰੀਏ? ਜੇ ਤੁਹਾਡੀ ਮੁੱਖ ਨੌਕਰੀ ਤੋਂ ਪੂਰੀ ਕਮਾਈ ਨਹੀਂ ਹੋ ਰਹੀ, ਤਾਂ ਇੱਕ ਸਾਈਡ ਹਸਲ ਸ਼ੁਰੂ ਕਰਨ ਬਾਰੇ ਸੋਚੋ। ਵਾਧੂ ਆਮਦਨ ਤੁਹਾਨੂੰ YMP ਤੱਕ ਪਹੁੰਚਣ ਵਿੱਚ ਮਦਦ ਕਰੇਗੀ ਅਤੇ ਤੁਹਾਡੇ CPP contributions ਵੀ ਵਧਣਗੇ। ਇਹ ਸਿਰਫ ਰਿਟਾਇਰਮੈਂਟ ਨਹੀਂ, ਤੁਹਾਡੀ ਮੌਜੂਦਾ ਜ਼ਿੰਦਗੀ ਨੂੰ ਵੀ ਬਿਹਤਰ ਬਣਾਏਗਾ। ਉੱਚ ਭੁਗਤਾਨ ਵਾਲੀਆਂ ਨੌਕਰੀਆਂ ਦੀ ਤਲਾਸ਼।
ਆਪਣੇ ਕਰੀਅਰ ਵਿੱਚ ਤਰੱਕੀ ਦੀ ਕੋਸ਼ਿਸ਼ ਕਰੋ, ਅਜਿਹੀਆਂ ਨੌਕਰੀਆਂ ਦੀ ਤਲਾਸ਼ ਕਰੋ ਜੋ ਤੁਹਾਨੂੰ ਚੰਗੀ ਤਨਖਾਹ ਦੇਣ। ਜਿੰਨੀ ਜ਼ਿਆਦਾ ਕਮਾਈ, ਓਨਾ ਹੀ ਜ਼ਿਆਦਾ ਕੰਟਰੀਬਿਊਸ਼ਨਸ ਅਤੇ ਓਨਾ ਹੀ ਵੱਡਾ ਤੁਹਾਡਾ ਰਿਟਾਇਰਮੈਂਟ ਫੰਡ। ਇਹ ਯਕੀਨੀ ਬਣਾਓ ਕਿ ਤੁਸੀਂ ਘੱਟੋ-ਘੱਟ 39 ਸਾਲ ਤੱਕ ਲਗਾਤਾਰ ਉੱਚ ਕਮਾਈ ਦੇ ਨਾਲ CPP ਵਿੱਚ ਕੰਟਰੀਬਿਊਸ਼ਨਸ ਪਾਇਆ ਹੈ। ਯਾਦ ਰੱਖੋ, ਤੁਹਾਡਾ CPP ਤੁਹਾਡੀ ਕਮਾਈ ਦੇ ਸਭ ਤੋਂ ਵਧੀਆ 40 ਸਾਲਾਂ 'ਤੇ ਆਧਾਰਿਤ ਹੈ। ਹੁਣ ਸਵਾਲ ਇਹ ਹੈ ਕਿ ਤੁਸੀਂ ਕਿਵੇਂ ਜਾਣ ਸਕਦੇ ਹੋ ਕਿ ਤੁਸੀਂ ਸਹੀ ਰਸਤੇ 'ਤੇ ਹੋ? ਤੁਸੀਂ ਆਪਣੀ ਰਿਟਾਇਰਮੈਂਟ ਵਿੱਚ ਕਿੰਨਾ CPP ਪ੍ਰਾਪਤ ਕਰਨ ਦੀ ਉਮੀਦ ਕਰ ਸਕਦੇ ਹੋ? ਇਹ ਜਾਣਨਾ ਬਹੁਤ ਜ਼ਰੂਰੀ ਹੈ। ਰੂਲ ਆਫ ਥੰਬ: ਪਹਿਲਾਂ CPP ਦਾ ਉਦੇਸ਼ ਕਮਾਈ ਦੇ 25% ਨੂੰ ਬਦਲਣਾ ਸੀ, ਪਰ ਹੁਣ ਨਵੇਂ ਸੁਧਾਰਾਂ ਨਾਲ ਇਹ YMP ਤੱਕ ਤੁਹਾਡੀ ਕਮਾਈ ਦੇ ਇੱਕ ਤਿਹਾਈ ਤੱਕ ਬਦਲ ਸਕਦਾ ਹੈ। ਇਹ ਇੱਕ ਮੋਟਾ ਅੰਦਾਜ਼ਾ ਹੈ, ਪਰ ਤੁਹਾਨੂੰ ਇੱਕ ਅੰਦਾਜ਼ਾ ਦੇ ਸਕਦਾ ਹੈ। ਸਭ ਤੋਂ ਸਹੀ ਅੰਦਾਜ਼ੇ ਲਈ ਸਰਕਾਰ ਦੇ ਕੈਨੇਡਾ ਦਾ ਰਿਟਾਇਰਮੈਂਟ ਆਮਦਨ ਕੈਲਕੂਲੇਟਰ ਦੀ ਵਰਤੋਂ ਕਰੋ। ਇਹ ਇਫੀਸ਼ੀਐਂਟ ਹੈ ਅਤੇ ਤੁਹਾਨੂੰ ਲਗਭਗ 30 ਮਿੰਟ ਲੱਗ ਸਕਦੇ ਹਨ, ਪਰ ਇਹ ਤੁਹਾਡੇ ਭਵਿੱਖ ਦੀ ਇੱਕ ਬਹੁਤ ਹੀ ਸਪਸ਼ਟ ਤਸਵੀਰ ਦੇਵੇਗਾ। ਜੇਕਰ ਤੁਹਾਡੇ ਕੋਲ ਸਮਾਂ ਘੱਟ ਹੈ, ਤਾਂ ਕੁਝ ਤੇਜ਼ ਆਨਲਾਈਨ ਕੈਲਕੂਲੇਟਰ ਵੀ ਵਧੀਆ ਸ਼ੁਰੂਆਤ ਦੇ ਸਕਦੇ ਹਨ। ਤੁਹਾਡੇ ਕੰਟਰੀਬਿਊਸ਼ਨਸ ਦਾ ਵੇਰਵਾ, ਸਟੇਟਮੈਂਟ ਆਫ ਕੰਟਰੀਬਿਊਸ਼ਨਸ, ਇਹ ਸਭ ਤੋਂ ਵਧੀਆ ਤਰੀਕਾ ਹੈ। ਇਹ ਵੇਰਵਾ ਤੁਹਾਨੂੰ ਤੁਹਾਡੇ ਰਿਟਾਇਰਮੈਂਟ ਦੀ ਉਮਰ ਵਿੱਚ ਤੁਹਾਡੇ ਮਹੀਨਾਵਾਰ CPP ਲਾਭਾਂ ਦਾ ਸਹੀ ਅੰਦਾਜ਼ਾ ਦੇਵੇਗਾ, ਜਿਸ ਵਿੱਚ 60, 65 ਅਤੇ 70 ਵਰਗੀਆਂ ਵੱਖ-ਵੱਖ ਉਮਰਾਂ ਤੇ ਤੁਹਾਨੂੰ ਕੀ ਮਿਲੇਗਾ, ਇਹ ਵੀ ਸ਼ਾਮਲ ਹੋਵੇਗਾ। ਇਸ ਨੂੰ ਪ੍ਰਾਪਤ ਕਰਨ ਦੇ ਦੋ ਤਰੀਕੇ ਹਨ। ਆਨਲਾਈਨ ਮਾਈ ਸਰਵਿਸ ਕੈਨੇਡਾ ਅਕਾਊਂਟ। ਜੇ ਤੁਹਾਡਾ ਖਾਤਾ ਨਹੀਂ ਹੈ, ਤਾਂ ਅੱਜ ਹੀ ਰਜਿਸਟਰ ਕਰੋ। ਜੇ ਹੈ ਤਾਂ ਆਪਣੇ ਬੈਂਕ ਰਾਹੀਂ ਲੌਗਇਨ ਕਰੋ। ਉੱਥੇ CPP OAS ਚੁਣੋ ਅਤੇ ਕੰਟਰੀਬਿਊਸ਼ਨ ਸੈਕਸ਼ਨ ਤੇ ਜਾਓ। ਇੱਥੇ ਤੁਹਾਨੂੰ ਆਪਣੇ ਕੰਟਰੀਬਿਊਸ਼ਨਸ, ਪੈਨਸ਼ਨ ਯੋਗ ਕਮਾਈ ਅਤੇ ਅਨੁਮਾਨਿਤ ਲਾਭਾਂ ਦੀ ਪੂਰੀ ਜਾਣਕਾਰੀ ਮਿਲੇਗੀ। ਸਿੱਧਾ CPP ਨੂੰ ਕਾਲ ਕਰੋ। ਜੇਕਰ ਤੁਸੀਂ ਤਕਨੀਕੀ ਮਾਮਲਿਆਂ ਵਿੱਚ ਨਹੀਂ ਪੈਣਾ ਚਾਹੁੰਦੇ, ਤਾਂ ਤੁਸੀਂ ਸਿੱਧੇ CPP ਨੂੰ ਕਾਲ ਕਰਕੇ ਆਪਣਾ ਵੇਰਵਾ ਮੰਗਵਾ ਸਕਦੇ ਹੋ। ਵਧੇਰੇ ਜਾਣਕਾਰੀ ਲਈ CPP ਦੀ ਵੈਬਸਾਈਟ ਦੇਖੋ। ਕਈ ਲੋਕ ਸੋਚਦੇ ਹਨ ਕਿ CPP ਸ਼ੁਰੂ ਕਰਨ ਵਿੱਚ ਦੇਰੀ ਕਰਨ ਨਾਲ ਹੀ ਸਭ ਕੁਝ ਹੱਲ ਹੋ ਜਾਵੇਗਾ। ਹਾਲਾਂਕਿ ਦੇਰੀ ਕਰਨ ਨਾਲ ਭੁਗਤਾਨ ਵੱਧਦਾ ਹੈ, ਪਰ ਇਹ ਤੁਹਾਨੂੰ ਔਸਤ ਤੋਂ ਵੱਧ ਤੋਂ ਵੱਧ ਭੁਗਤਾਨ ਤੱਕ ਨਹੀਂ ਪਹੁੰਚਾਉਂਦਾ। ਵੱਧ ਤੋਂ ਵੱਧ ਲਾਭ ਲਈ ਜੋ ਕਾਰਕ ਮੈਂ ਉੱਪਰ ਦੱਸੇ ਹਨ, ਉਹਨਾਂ ਤੇ ਧਿਆਨ ਦੇਣਾ ਜ਼ਰੂਰੀ ਹੈ। CPP ਕਦੋਂ ਸ਼ੁਰੂ ਕਰਨਾ ਹੈ, ਇਹ ਆਪਣੇ ਆਪ ਵਿੱਚ ਇੱਕ ਵੱਡਾ ਫੈਸਲਾ ਹੈ, ਜਿਸ ਬਾਰੇ ਅਸੀਂ ਕਿਸੇ ਹੋਰ ਵੀਡੀਓ ਵਿੱਚ ਗੱਲ ਕਰਾਂਗੇ। ਇੱਕ ਹੋਰ ਵੱਡੀ ਗਲਤਫਹਿਮੀ: ਜੇਕਰ ਕੋਈ 60 ਸਾਲ ਦੀ ਉਮਰ ਵਿੱਚ ਜਲਦੀ ਰਿਟਾਇਰ ਹੋ ਜਾਂਦਾ ਹੈ ਅਤੇ ਉਸ ਦੀ ਕੋਈ ਆਮਦਨ ਨਹੀਂ ਹੁੰਦੀ, ਤਾਂ ਕੁਝ ਲੋਕ ਸੋਚਦੇ ਹਨ ਕਿ 60 ਸਾਲ ਦੀ ਉਮਰ ਵਿੱਚ CPP ਸ਼ੁਰੂ ਕਰਨ ਨਾਲ ਜੁਰਮਾਨੇ ਤੋਂ ਬਚਿਆ ਜਾ ਸਕਦਾ ਹੈ। ਅਸਲ ਵਿੱਚ CPP ਜਲਦੀ ਸ਼ੁਰੂ ਕਰਨ ਲਈ ਜੋ ਕਟੌਤੀ ਹੁੰਦੀ ਹੈ, ਉਹ ਜ਼ੀਰੋ ਜਾਂ ਘੱਟ ਆਮਦਨੀ ਵਾਲੇ ਸਾਲਾਂ ਦੇ ਪ੍ਰਭਾਵ ਤੋਂ ਕਿਤੇ ਵੱਧ ਹੁੰਦੀ ਹੈ। ਇਸ ਲਈ ਆਮ ਤੌਰ ਤੇ ਜ਼ਿਆਦਾਤਰ ਮਾਮਲਿਆਂ ਵਿੱਚ ਇਹ ਬਿਹਤਰ ਹੁੰਦਾ ਹੈ ਕਿ ਤੁਸੀਂ ਆਪਣੇ CPP ਨੂੰ ਜਿੰਨਾ ਹੋ ਸਕੇ ਓਨੀ ਦੇਰ ਤੱਕ ਮੁਲਤਵੀ ਕਰੋ, ਭਾਵੇਂ ਤੁਸੀਂ 60 ਸਾਲ ਦੀ ਉਮਰ ਵਿੱਚ ਕੰਮ ਨਹੀਂ ਕਰ ਰਹੇ ਹੋਵੋ। ਆਖਿਰ ਵਿੱਚ, ਤੁਹਾਡਾ CPP ਤੁਹਾਡੀ ਰਿਟਾਇਰਮੈਂਟ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਇਸ ਨੂੰ ਹਲਕੇ ਵਿੱਚ ਨਾ ਲਓ। ਅੱਜ ਹੀ ਆਪਣੇ ਹਿੱਸੇ ਦਾ ਪੂਰਾ ਹੱਕ ਪ੍ਰਾਪਤ ਕਰਨ ਲਈ ਕਦਮ ਚੁੱਕੋ। ਤੁਹਾਡਾ ਭਵਿੱਖ ਤੁਹਾਡੇ ਹੱਥ ਵਿੱਚ ਹੈ।